ਸੱਚੇ ਤੁਧ ਆਖੈ ਲੱਖ ਕਰੋੜ, ਸੱਚੇ ਸਭ ਤਾਣ ਸੱਚੇ ਸਭ ਜੋਰ। ਹੇ ਸੱਚੇ, ਤੈਨੂੰ ਆਖ ਰਹੇ ਨੇ ਸੱਚ ਕਈ ਲੱਖਾਂ ਕਈ ਕਰੋੜਾਂ ਅਨੰਤ ਜੀਵ ਤੇਰੀ ਉਸਤਤੀ ਕਰ ਰਹੇ ਨੇ ਔਰ ਉਸਤਤੀ ਦੇ ਵਿੱਚ ਕਹਿੰਦੇ ਨੇ ਤੂੰ ਸੱਚਾ ਹੈ, ਤੇਰੀ ਕ੍ਰਿਤ ਸੱਚੀ ਹੈ। ਔਰ ਇਸ ਵਾਸਤੇ ਜਿੱਥੇ ਬੈਠ ਕੇ ਤੇਰੀ ਗੱਲ ਹੋਵੇ, ਤੇਰੀ ਚਰਚਾ ਹੋਵੇ, ਉਹਨੂੰ ਕਹਿ ਦਿੱਤਾ ਜਾਂਦਾ ਹੈ ਸਤ ਸੰਗ। ਉਹਨਾਂ ਪੁਰਸ਼ਾਂ ਦਾ ਸੰਗ ਜੋ ਸੱਤ ਦੀ ਸੰਗਤ ਕਰਨ ਆਏ ਨੇ, ਉਹਨਾਂ ਪੁਰਖਾਂ ਦਾ ਸਮੂਹ ਇਕੱਠ ਜੋ ਸੱਤ ਦੀ ਸੰਗਤ ਕਰਨ ਆਏ ਨੇ, ਤੂੰ ਤੇ ਸੱਤ ਹੈ, ਤੂੰ ਤੇ ਸੱਚ ਹੈ। ਤੋ ਸਾਹਿਬ ਕਹਿੰਦੇ ਨੇ, ਹੇ ਸੱਚੇ, ਤੈਨੂੰ ਲੱਖਾਂ ਕਰੋੜਾਂ ਹੀ ਜੀਵ ਕਹਿ ਰਹੇ ਨੇ ਕਿ ਤੂੰ ਸੱਚ ਹੈ, ਤੂੰ ਸੱਚ ਹੈ। ਸੱਚੇ ਸਭ ਤਾਣ ਸੱਚੇ ਸਭ ਜੋਰ। ਹੇ ਪ੍ਰਭੂ, ਤੇਰੀ ਜਿਤਨੀ ਤਾਕਤ ਹੈ, ਤੇਰਾ ਜਿਤਨਾ ਜ਼ੋਰ ਹੈ, ਇਹ ਵੀ ਸੱਚਾ ਹੈ, ਸਦੀਵੀ ਹੈ, ਹਕੀਕੀ ਹੈ। ਕਈ ਦਫਾ ਮਨੁੱਖ ਆਪਣੇ ਜ਼ੋਰ ਦਾ ਪ੍ਰਗਟਾਵਾ ਬਹੁਤ ਜ਼ਿਆਦਾ ਕਰਦਾ ਹੈ, ਪਰ ਇਤਨਾ ਜ਼ੋਰ ਉਸਦੇ ਕੋਲ ਹੁੰਦਾ ਨਹੀਂ। ਆਪਣੀ ਤਾਕਤ ਦਾ ਪ੍ਰਗਟਾਵਾ ਬਹੁਤ ਜ਼ਿਆਦਾ ਕਰਦਾ ਹੈ, ਪਰ ਇਹ ਤਾਕਤ ਉਸਦੇ ਕੋਲ ਹੁੰਦੀ ਨਹੀਂ, ਤੇ ਜੇ ਹੈ ਵੀ ਤੇ ਅੱਜ ਹੈ ਤੇ ਕੱਲ ਨਹੀਂ। ਹੇ ਪ੍ਰਭੂ, ਤੇਰੇ ਤਾਣ, ਤੇਰਾ ਜ਼ੋਰ ਸਦੀਵੀ ਹੈ, ਹਮੇਸ਼ਾ ਹੈ, ਔਰ ਜਿਤਨਾ ਹੈ ਉਤਨਾ ਵੀ ਪ੍ਰਗਟਾਵਾ ਨਹੀਂ ਹੋ ਰਿਹਾ। ਬਹੁਤ ਤੇਰਾ ਜ਼ੋਰ ਹੈ। ਕੇਤਾ ਤਾਣ ਸੁਆਲਿਓ ਰੂਪ, ਕਿਤਨਾ ਸੁੰਦਰ ਸਰੂਪ ਹੈ ਔਰ ਕਿੰਨਾ ਕੁ ਤੇਰਾ ਤਾਣ ਹੈ, ਇਹ ਤੇ ਪ੍ਰਭੂ ਤੂੰ ਹੀ ਜਾਣੇ। ਪਰ ਜਿਨ੍ਹਾਂ ਕੋਲ ਕਥਨ ਦੀ ਸ਼ਕਤੀ ਹੈ, ਜਿਨ੍ਹਾਂ ਕੋਲ ਸੋਚਣ ਦੀ ਸ਼ਕਤੀ ਹੈ, ਜਿਨ੍ਹਾਂ ਕੋਲ ਵਿਚਾਰਨ ਦੀ ਸ਼ਕਤੀ ਹੈ, ਉਹ ਐਸਾ ਕਹਿ ਦਿੰਦੇ ਨੇ, ਗਾਵੇ ਕੋ ਤਾਣ ਹੋਵੇ ਕਿਸੇ ਤਾਣ। ਕਿਸੇ ਕੋਲ ਕਥਨ ਸ਼ਕਤੀ ਹੈ, ਕਿਸੇ ਕੋਲ ਸੋਚਣ ਦਾ ਤਾਣ ਹੈ, ਤਾਂ ਉਹ ਕਹਿ ਦਿੰਦਾ ਹੈ, ਹੇ ਪ੍ਰਭੂ, ਤੂੰ ਤੇ ਇੱਕ ਪਰਮ ਸ਼ਕਤੀ ਹੈ, ਪਰਮ ਤਾਣ ਹੈ। ਪਰ ਕੇਤਾ ਤਾਣ, ਕਿੰਨਾ ਕੁ ਤਾਣ ਹੈ, ਕਿਤਨੀ ਕੁ ਸ਼ਕਤੀ ਹੈ, ਇਹ ਨਾਪ ਤੋਲ ਗਿਣਤੀ ਤੋਂ ਪਰੇ ਹੈ। ਇਸ ਵਾਸਤੇ ਸਾਹਿਬ ਕਹਿੰਦੇ ਨੇ, ਤੇਰਾ ਤਾਣ, ਤੇਰਾ ਜ਼ੋਰ ਸਦੀਵੀ ਹੈ, ਨਿਹਚਲ ਹੈ, ਅਟਲ ਹੈ, ਇਸ ਵਾਸਤੇ ਸੱਚਾ ਹੈ। ਸੱਚੀ ਤੇਰੀ ਸਿਫਤ ਸੱਚੀ ਸਾਲਾਹ। ਕੰਡੇ ਨੂੰ ਫੁੱਲ ਕਹੀ ਜਾਣਾ ਇਹ ਝੂਠੀ ਸਿਫਤ ਹੈ। ਬਦਮਾਸ਼ ਨੂੰ ਸ਼ਰੀਫ ਕਹੀ ਜਾਣਾ ਇਹ ਤੇ ਝੂਠੀ ਸਿਫਤ ਹੈ, ਤੇ ਝੂਠੀ ਸਿਫਤ ਨੂੰ ਖੁਸ਼ਾਮਦ ਕਹਿੰਦੇ ਨੇ। ਬੇਈਮਾਨ ਨੂੰ ਦਾਨੀ ਆਖੀ ਜਾਣਾ ਇਹ ਤੇ ਝੂਠੀ ਸਿਫਤ ਹੈ। ਔਰ ਅਕਸਰ ਮਨੁੱਖੀ ਦੁਨੀਆ ਵਿੱਚ ਖੁਸ਼ਾਮਦ ਹੀ ਚੱਲਦੀ ਹੈ। ਮਨੁੱਖ ਮਨੁੱਖ ਦੀ ਖੁਸ਼ਾਮਦ ਕਰਦਾ ਹੈ, ਕਿਉਂਕਿ ਮਨੁੱਖ ਦੇ ਕੋਲੋਂ ਖੂਬੀਆਂ ਨਹੀਂ ਆਉਂਦੀਆਂ ਜਿਤਨੇ ਕਿ ਖੁਸ਼ਾਮਦ ਕਰਨ ਵਾਲੇ ਉਹਨਾਂ ਖੂਬੀਆਂ ਦਾ ਜ਼ਿਕਰ ਕਰ ਦਿੰਦੇ ਨੇ, ਉਹਨਾਂ ਖੂਬੀਆਂ ਦੀ ਗਿਣਤੀ ਕਰ ਦਿੰਦੇ ਨੇ। ਪਰ ਹੇ ਪ੍ਰਭੂ, ਅਗਰ ਰੂਹੇ ਜ਼ਮੀਨ ਦੇ ਵਿੱਚ ਮਨੁੱਖ ਦੀ ਰਸਨਾ ਤੋਂ ਖੁਸ਼ਾਮਦ ਹੋ ਹੀ ਨਹੀਂ ਸਕਦੀ, ਤਾਂ ਉਹ ਕੇਵਲ ਤੂੰ ਹੀ ਹੈ, ਕਿਉਂਕਿ ਤੇਰੀ ਜਿਤਨੀ ਵੀ ਵੱਡੀ ਗੱਲ ਆਖੀ ਜਾਏਗੀ ਉਹ ਛੋਟੀ ਹੋਵੇਗੀ। ਵਧਾ ਕੇ ਤੇਰੀ ਗੱਲ ਬਿਆਨ ਕੀਤੀ ਨਹੀਂ ਜਾ ਸਕਦੀ। ਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਕਹਿੰਦੇ ਨੇ, ਮੈਂ ਜਿਤਨੀ ਗੱਲ ਕਰਦਾ ਹਾਂ, ਮੈਂ ਜਿਤਨੀ ਤੇਰੀ ਸਿਫਤ ਕਰਦਾ, ਉਹ ਇੰਜ ਹੈ ਕਿ ਤੂੰ ਸੁਲਤਾਨ ਕਹਾਂ ਹੂੰ ਮੀਆਂ, ਤੇਰੀ ਕਮਨ ਵਡਾਈ। ਤੂੰ ਤੇ ਰਾਜਾ ਹੈ, ਸ਼ਹਿਨਸ਼ਾਹ ਹੈ, ਤੇ ਮੈਂ ਤੈਨੂੰ ਮੀਆਂ ਜੀ ਕਰਕੇ ਬੁਲਾਵਾਂ, ਇਹ ਕੋਈ ਤੇਰੀ ਵਡਿਆਈ ਤੇ ਨਹੀਂ, ਇਹ ਕੋਈ ਤੇਰੀ ਸਿਫਤ ਤੇ ਨਹੀਂ, ਇਹ ਤੇ ਤੇਰੀ ਕੋਈ ਸ਼ੋਭਾ ਤੇ ਨਹੀਂ। ਪਰ ਤੂੰ ਕਿੰਨਾ ਕੁ ਵੱਡਾ ਸੁਲਤਾਨ ਹੈ ਇਹ ਮੈਨੂੰ ਪਤਾ ਵੀ ਨਹੀਂ, ਤੇ ਮੀਆਂ ਦੇ ਨਾਪਦੰਡ ਮੇਰੇ ਕੋਲ ਨੇ, ਪੈਮਾਨੇ ਮੇਰੇ ਕੋਲ ਨੇ। ਮੈਂ ਤੇ ਇਸ ਪੈਮਾਨੇ ਨਾਲ ਨਾਪ ਕੇ ਕਹਿਣਾ, ਤੂੰ ਬਹੁਤ ਵੱਡਾ ਮੀਆਂ ਜੀ ਹੈ, ਚੌਧਰੀ ਹੈ, ਜਦ ਕਿ ਤੂੰ ਬਾਦਸ਼ਾਹਾਂ ਦਾ ਬਾਦਸ਼ਾਹ ਹੈ। ਨਹੀਂ ਖੁਸ਼ਾਮਦ ਹੋ ਸਕਦੀ ਤੋ ਕੇਵਲ ਪਰਮਾਤਮਾ ਦੀ ਹੀ ਨਹੀਂ ਹੋ ਸਕਦੀ, ਕਿਉਂਕਿ ਮਨੁੱਖ ਜਿਤਨੀ ਵੀ ਵਧਾ ਕੇ ਗੱਲ ਬਿਆਨ ਕਰੇਗਾ ਉਹ ਵਧਾ ਕੇ ਨਹੀਂ ਹੋਵੇਗੀ, ਉਹ ਛੋਟੀ ਹੀ ਸਾਬਤ ਹੋਏਗੀ। ਬਹੁਤਾ ਕਹੀਏ ਬਹੁਤਾ ਹੋਏ, ਜਿਤਨਾ ਵੀ ਬਹੁਤਾ ਬਹੁਤਾ ਉਸ ਨੂੰ ਆਖੀਏ ਕਿ ਬਹੁਤਾ ਤੇਰਾ ਤਾਣ ਹੈ, ਬਹੁਤਾ ਤੇਰਾ ਰੂਪ ਹੈ, ਬਹੁਤਾ ਤੇਰਾ ਗੁਣ ਹੈ, ਬਹੁਤੀ ਤੇਰੀ ਕਲਾ ਹੈ, ਤੇ ਜਿਤਨਾ ਵੀ ਬਹੁਤ ਬਹੁਤ ਆਖੀਏ ਸੰਖਿਆ ਹੋ ਨਹੀਂ ਸਕਦੀ, ਗਿਣਤੀ ਹੋ ਨਹੀਂ ਸਕਦੀ। ਇਸ ਵਾਸਤੇ ਗੁਰੂ ਨਾਨਕ ਨੇ ਤੇ ਕਹਿ ਦਿੱਤਾ ਹੈ, ਅਸੰਖ ਨਾਉ ਅਸੰਖ ਥਾਉ, ਵੀ ਸੰਖਿਆ ਦੇ ਵਿੱਚ ਤੈਨੂੰ ਲਿਆਣਾ ਬੜੀ ਔਖੀ ਗੱਲ ਹੈ, ਗਣਤ ਦੇ ਵਿੱਚ ਤੈਨੂੰ ਲਿਆਣਾ ਬੜੀ ਔਖੀ ਗੱਲ ਹੈ। ਤੋ ਸਾਹਿਬ ਕਹਿੰਦੇ ਨੇ ਤੇਰੀ ਸਿਫਤ ਸਲਾਹ ਸੱਚੀ ਹੈ, ਤੂੰ ਕਿ ਆਪ ਤੂੰ ਸਦੀਵੀ ਤੇ ਹਮੇਸ਼ਾ ਹੈ, ਤੇਰੀ ਸਿਫਤ ਸਲਾਹ ਵੀ ਹਮੇਸ਼ਾ ਹੈ। ਅੱਜ ਜਿਨ੍ਹਾਂ ਦੀ ਸ਼ੋਭਾ ਹੈ, ਕੱਲ ਉਹਨਾਂ ਦਾ ਅਪਜਸ ਹੁੰਦੇ ਅਸੀਂ ਦੇਖਦੇ ਹਾਂ। ਅੱਜ ਜਿਨ੍ਹਾਂ ਦੀ ਸਿਫਤ ਸਲਾਹ ਹੈ, ਕੱਲ ਅਸੀਂ ਉਹਨਾਂ ਦੀ ਨਿੰਦਾ ਹੁੰਦੇ ਦੇਖਦੇ ਹਾਂ। ਪਰ ਹੇ ਪ੍ਰਭੂ, ਤੇਰੀ ਨਿੰਦਾ ਹੋ ਹੀ ਨਹੀਂ ਸਕਦੀ। ਨਿੰਦਾ ਝੂਠ ਹੈ, ਔਰ ਤੇਰੀ ਜਿਹੜੀ ਸਿਫਤ ਸਲਾਹ ਹੈ ਇਹ ਵੀ ਪੂਰੀ ਹੋ ਨਹੀਂ ਸਕਦੀ। ਇਸ ਵਾਸਤੇ ਤੇਰੀ ਖੁਸ਼ਾਮਦ ਵੀ ਨਹੀਂ ਹੋ ਸਕਦੀ। ਜਿਤਨੀ ਗੱਲ ਵੀ ਆਖੀ ਗਈ ਉਹ ਵੀ ਥੋੜੀ ਹੋਵੇਗੀ। ਸੱਚੀ ਤੇਰੀ ਸਿਫਤ, ਸੱਚੀ ਸਾਲਾਹ, ਸੱਚੀ ਤੇਰੀ ਕੁਦਰਤ, ਸੱਚੇ ਪਾਤਸ਼ਾਹ। ਹੇ ਸੱਚੇ ਪਾਤਸ਼ਾਹ, ਹੇ ਸੱਚੇ ਮਾਲਕ, ਹੇ ਸੱਚੇ ਸ਼ਹਿਨਸ਼ਾਹ, ਇਹ ਜਿਹੜੀ ਤੇਰੀ ਕੁਦਰਤ ਹੈ, ਇਹ ਜੋ ਤੇਰੀ ਸਾਜੀ ਹੋਈ ਪ੍ਰਕਿਰਤੀ ਹੈ, ਇਹ ਜੋ ਤੇਰੀ ਕਲਾ ਹੈ, ਇਹ ਵੀ ਸੱਚੀ ਹੈ। ਨਾਨਕ ਸੱਚ ਧਿਆਇਨ ਸੱਚ। ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਪ੍ਰੇਰਨਾ ਦਿੰਦੇ ਨੇ ਕਿ ਉਹ ਜੋ ਸੱਚ ਹੈ ਉਸ ਸੱਚ ਦੇ ਵਿੱਚ ਹੀ ਧਿਆਨ ਜੋੜੋ। ਜੋ ਮਰ ਜੰਮੇ, ਜੋ ਜੰਮਦਾ ਹੈ, ਮਰਦਾ ਹੈ, ਜੰਮਦਾ ਹੈ, ਮਰਦਾ ਹੈ, ਤੇ ਉਹਦੇ ਵਿੱਚ ਧਿਆਨ ਜੋੜਦਾ ਹੈ, ਸੋ ਕੱਚ ਨਿਕੱਚ, ਉਹ ਕੱਚੇ ਦਾ ਕੱਚਾ ਹੈ, ਉਹ ਝੂਠਾ ਹੈ।
ਜੋ ਉਸ ਦੇ 'ਚ ਧਿਆਨ ਜੋੜਦਾ ਹੈ, ਜੋ ਉਸ ਦੀ ਪ੍ਰਸਤਿਸ਼ ਕਰਦਾ ਹੈ, ਜੋ ਜੰਮਦਾ ਹੈ ਤੇ ਮਰਦਾ ਹੈ, ਅੱਜ ਹੈ ਕੱਲ ਨਹੀਂ, ਐਸਾ ਮਨੁੱਖ ਜੋ ਇਬਾਦਤ ਕਰ ਰਿਹਾ, ਪ੍ਰਸਤਿਸ਼ ਕਰ ਰਿਹਾ, ਉਹ ਤੇ ਕੱਚਾ ਹੈ, ਉਹ ਤੇ ਝੂਠਾ ਹੈ, ਕਿਉਂਕਿ ਉਹਨੂੰ ਸੱਚ ਦੀ ਸਮਝ ਨਹੀਂ, ਉਹਨੂੰ ਸੱਚ ਦਾ ਪਤਾ ਨਹੀਂ, ਉਹ ਤੇ ਛਾਇਆ ਦੇ ਪਿੱਛੇ ਚੱਲ ਪਿਆ ਹੈ। ਦਰਅਸਲ ਜਿਸ ਦੀ ਛਾਇਆ ਹੈ ਉਸ ਦਾ ਇਸ ਨੂੰ ਬੋਧ ਨਹੀਂ।